ਤੇ ਕਚਹਿਰੀ ਦੇ ਅੰਦਰ ਦਾਖਲ ਹੁੰਦੇ ਨੇ, ਦੋਵੇਂ ਹੱਥ ਜੋੜ ਕੇ ਦੋਵੇਂ ਵੀਰ ਇੱਕ ਦੂਜੇ ਨੂੰ ਪਤਾ ਇੱਕ ਦੂਜੇ ਵੱਲ ਮੁੱਖ ਕਰਕੇ ਪਤਾ ਕੀ ਕਹਿੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਸੰਗੀਓ, ਸਾਰੇ ਸਿਪਾਹੀ ਹੈਰਾਨ, ਅਹਿਲਕਾਰ ਹੈਰਾਨ, ਕਾਜੀ ਹੈਰਾਨ, ਵਜੀਦਾ ਹੈਰਾਨ। ਇਹਦੇ ਅਹਿਲਕਾਰ ਆਖਣ ਲੱਗੇ, ਕਹਿੰਦੇ ਉਹ ਬੱਚਿਓ, ਇਹ ਵਜੀਦੇ ਦੀ ਕਚਹਿਰੀ ਹੈ, ਵਜੀਦੇ ਦੀ। ਇੱਥੇ ਵਜੀਦੇ ਨੂੰ ਸਲਾਮ ਕਰੋ ਤੁਸੀਂ। ਬਾਬਾ ਫਤਿਹ ਸਿੰਘ ਪਤਾ ਕੀ ਜਵਾਬ ਦਿੰਦੇ ਨੇ? ਬਾਬਾ ਫਤਿਹ ਸਿੰਘ ਆਖਣ ਲੱਗੇ, ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੀ ਔਰ ਕੋ ਨਹੀਂ ਕਰਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਚੇ ਸਾਹਿਬ ਕੋ ਸਲਾਮ।